ਹਾਂਜੀ, ਆਪਾਂ ਆਏ ਆ ਜੀ ਰਾਣਾ ਫੈਸ਼ਨ ਬੁਟੀਕ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਪਿਓਰ ਦੁਪੱਟੇ ਨਾਲ ਸੂਟ। ਵਰਕ ਵਾਲੀਆਂ ਵਿਦ ਪ੍ਰਿੰਟ ਸ਼ਰਟਸ ਰਹਿਣਗੀਆਂ ਜੀ, ਪਲੇਨ ਬਾਟਮ ਰਹੂਗੀ, ਸੇਮ ਬੇਸ ਰਹੂਗਾ ਜੀ। ਬਹੁਤ ਸੁਪੀਰੀਅਰ ਬੇਸ ਹੈਗਾ, ਏਕੇ ਟੈਕਸ ਦੀ ਵੈਰਾਈਟੀ ਹੈ ਜੀ, ਪਿਓਰ ਦਾ ਦੁਪੱਟਾ ਰਹੂਗਾ। ਆਹ ਤੁਹਾਨੂੰ ਜਿਹੜਾ ਦਿਖਾ ਰਹੇ ਹਾਂ ਨਾ ਆਪਾਂ, ਇਹ ਆਪਣਾ ਪਹਿਲਾ ਸੂਟ ਆ ਗਿਆ ਜੀ। ਆਹ ਵਰਕ ਹੈ ਨਾ ਜਿਹੜਾ, ਇਹ ਫਰੰਟ ਤੇ ਆਊਗਾ ਜੀ ਘੇਰ ਤੇ, ਔਰ ਇਸ ਤੋਂ ਬਾਅਦ ਆਪਣਾ ਫਰੰਟ ਹੈ ਜਿਹੜਾ ਪ੍ਰੋਪਰ ਐਵੇਂ ਬਣੂਗਾ ਜੀ। ਆ ਵਰਕ ਆ ਜਿਹੜਾ ਆ ਫਰੰਟ ਤੇ ਆ ਜਾਊਗਾ ਜੀ, ਆ ਵੀ ਫਰੰਟ ਤੇ ਪੈਨਲ ਡਿਜ਼ਾਈਨ ਬਣਿਆ ਹੋਇਆ ਤੇ ਔਰ ਆ ਵੀ ਵਰਕ ਹੈ ਜੀ, ਆ ਪੈਨਲ ਤੇ ਬਣਿਆ ਹੋਇਆ ਨਾ ਜਿਹੜਾ, ਇਹ ਵੀ ਵਰਕ ਹੈ। ਦੇਖੋ ਉੱਪਰ ਗਲੇ ਕੋਲੇ ਵੀ ਆਹ ਡਿਜ਼ਾਈਨ ਹੈ ਜਿਹੜਾ, ਇਹ ਵੀ ਵਰਕ ਦਾ ਬਣਿਆ ਹੋਇਆ ਜੀ, ਤੇ ਇੱਥੇ ਜਾ ਕੇ ਆਪਣਾ ਉੱਪਰ ਗਲਾ ਬਣੂਗਾ ਜੀ। ਆਹ ਸਾਰਾ ਆਪਣਾ ਪ੍ਰੋਪਰ ਡਿਜ਼ਾਈਨ ਆ ਗਿਆ ਜੀ ਇਸ ਦਾ। ਤੇ ਆ ਹੈਗਾ ਜੀ ਇਸ ਦਾ ਦੁਪੱਟਾ। ਦੁਪੱਟਾ ਹੈਗਾ ਜਿਹੜਾ ਇਸ ਦਾ ਪਿਓਰ ਦਾ ਰਹੂਗਾ ਜੀ। ਆ ਬਲੈਕ ਕਲਰ ਹੈ ਜੀ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਤਰ੍ਹਾਂ ਬਾਕਸ ਜੇ ਡੱਬੇ ਜੇ ਬਣੇ ਹੋਏ ਆ ਜੀ ਦੁਪੱਟੇ ਦੇ ਵਿੱਚ। ਦੁਪੱਟਾ ਬਹੁਤ ਸੋਹਣਾ, ਢਾਈ ਮੀਟਰ ਕੱਟ ਰਹੂਗੀ ਜੀ, ਪਲੇਨ ਰਹੂਗੀ ਜੀ ਇਸ ਦੀ ਬਾਟਮ। ਆ ਰਹੂਗੀ ਜੀ ਇਸ ਦੀ ਬਾਟਮ, ਪਲੇਨ ਬਾਟਮ ਰਹੂ, ਪਿਓਰ ਦਾ ਦੁਪੱਟਾ ਰਹੂਗਾ ਜੀ। ਫਾਈਨਲ ਲੁੱਕ ਪੀਸ ਦੀ ਆਪਣੇ ਦੀ ਆ ਆਊਗੀ ਜੀ। ਪ੍ਰਾਈਸ ਰਹੂਗਾ ਜੀ ਇਸ ਦਾ ਚੌਦਾਂ ਸੌ ਰੁਪਏ ਓਨਲੀ, ਸਿਰਫ ਚੌਦਾਂ ਸੌ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆ ਹੈਗੀ ਹੈ ਜਿਹੜੀ ਵੈਰਾਈਟੀ ਮਿਲੂਗੀ ਜੀ, ਓਨਲੀ ਚੌਦਾਂ ਸੌ। ਇਹਨਾਂ 'ਚ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ ਜੀ। ਆਹ ਆਪਾਂ ਜਿਹੜਾ ਤੁਹਾਨੂੰ ਦਿਖਾਤਾ ਫਸਟ ਕਲਰ, ਇਹ ਬਲੈਕ ਹੈ ਜੀ। ਫਸਟ ਕਲਰ ਆਪਣਾ ਬਲੈਕ ਸੀਗਾ ਜੀ। ਔਰ ਸੈਕੰਡ ਕਲਰ ਹੈਗਾ ਜਿਹੜਾ ਇਹ ਸਕਿਨ ਬਰਾਊਨ ਹੈ ਜੀ, ਸਕਿਨ ਬਰਾਊਨ ਹੈ ਥੋੜਾ ਜਿਹਾ, ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ ਮਹਿੰਦੀ ਟੋਨ 'ਚ ਵੀ ਹੈਗਾ, ਇਹ ਮਹਿੰਦੀ ਟੋਨ 'ਚ ਹੈਗਾ ਗਾ। ਵੀਡੀਓ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਹ ਕਲਰ ਨਹੀਂ ਹੈਗਾ ਗਾ, ਇਹਦੇ ਵਿੱਚ ਥੋੜਾ ਜਿਹਾ ਆਪਾਂ ਨੂੰ ਨਾ ਵੀਡੀਓ ਦੇ ਵਿੱਚ ਗ੍ਰੀਨ ਟੋਨ ਜਿਹੀ 'ਚ ਦਿਸ ਰਿਹਾ, ਬਟ ਇਹ ਗ੍ਰੀਨ ਨਹੀਂ ਹੈਗਾ, ਬਰਾਊਨ ਟੋਨ ਜਿਹੀ 'ਚ ਹੈ। ਜਿਵੇਂ ਆਹ ਦੁਪੱਟਾ ਹੈ, ਦੁਪੱਟੇ ਦਾ ਕਲਰ ਹੈ ਜਿਹੜਾ ਉਹ ਵੀਡੀਓ 'ਚ ਸਹੀ ਆ ਰਿਹਾ। ਦੁਪੱਟੇ ਦਾ ਕਲਰ ਹੈ ਜਿਹੜਾ ਉਹ ਬਾਟਮ ਦਾ ਕਲਰ ਵੀ ਸੇਮ ਹੀ ਹੈ, ਦੁਪੱਟੇ ਵਰਗਾ ਹੀ ਹੈ, ਬਟ ਵੀਡੀਓ ਦੇ ਵਿੱਚ ਬਾਟਮ ਹੈ ਜਿਹੜੀ ਉਹ ਮਹਿੰਦੀ ਕਲਰ ਦੀ ਸ਼ੋ ਹੋ ਰਹੀ ਹੈ। ਆ ਸ਼ਰਟ ਦਾ ਤੇ ਦੁਪੱਟੇ ਦਾ ਕਲਰ ਹੈ ਜਿਹੜਾ ਬਾਟਮ ਦਾ ਵੀ ਇਹੀ ਹੈ। ਆ ਦੇਖੋ ਜੀ, ਔਰ ਜਿਹੜੀਆਂ ਬਾਜੂ ਬਣਨਗੀਆਂ ਆਪਣੀਆਂ, ਉਹ ਬਾਜੂ ਇਦਾਂ ਹੀ ਰਹਿਣਗੀਆਂ ਜੀ।
ਪ੍ਰਾਈਜ਼ ਹੈਗਾ ਜਿਹੜਾ ਆਪਾਂ ਨੇ ਤੁਹਾਨੂੰ ਦੱਸਤਾ ਚੌਦਾਂ ਸੌ ਰੁਪਏ ਓਨਲੀ, ਸਿਰਫ ਚੌਦਾਂ ਸੌ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ। ਬਹੁਤ ਸੋਹਣੇ, ਆਪਾਂ ਐ ਕਹਿ ਸਕਦੇ ਹਾਂ ਜੀ ਕਿ ਪਾਰਟੀ ਵੀਅਰ, ਹਲਕਾ ਫੁਲਕਾ ਫੰਕਸ਼ਨ ਵੀ ਆਪਾਂ ਇਸ ਦੇ ਨਾਲ ਅਟੈਂਡ ਕਰ ਸਕਦੇ ਹਾਂ ਜੀ। ਪਾਰਟੀ ਵੀਅਰ ਸੂਟ ਵੀ ਹੈਗੇ ਨੇ ਇਹ ਇੱਕ ਤਰ੍ਹਾਂ ਨਾਲ। ਔਰ ਥਰਡ ਕਲਰ ਹੈਗਾ ਜਿਹੜਾ ਉਹ ਆਪਣਾ ਬਲੂ ਆ ਗਿਆ ਜੀ। ਥਰਡ ਕਲਰ ਆਪਣਾ ਆ ਗਿਆ ਜੀ ਬਲੂ। ਦੇਖੋ ਜੀ, ਇਸ ਦਾ ਦੁਪੱਟਾ ਜਿਹੜਾ ਆਪਾਂ ਪ੍ਰੋਪਰ ਸਾਰਾ ਖੋਲਿਆ ਹੋਇਆ ਜੀ। ਦੇਖੋ, ਤੁਸੀਂ ਦੁਪੱਟਾ ਦੇਖ ਸਕਦੇ ਹੋ ਜੀ। ਆਹ ਦੁਪੱਟਾ ਆ ਗਿਆ ਜੀ ਔਰ ਆ ਗਈ ਜੀ ਇਸ ਦੀ ਬਾਟਮ ਤੇ ਆ ਗਈ ਜੀ ਆਪਣੀ ਸ਼ਰਟ ਪੂਰੀ। ਪ੍ਰਾਈਸ ਰਹੂਗਾ ਜੀ ਚੌਦਾਂ ਸੌ ਰੁਪਏ ਓਨਲੀ, ਸਿਰਫ ਚੌਦਾਂ ਸੌ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਮਿਲੂਗੀ ਜੀ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। ਤੁਸੀਂ ਸੈੱਟ ਵਾਈਜ਼ ਲੈਣ ਲਈ ਆਪਣੇ ਨਾਲ WhatsApp number ਤੇ ਕੰਟੈਕਟ ਕਰ ਸਕਦੇ ਹੋ ਜੀ ਚੁਰਾਨਵੇਂ ਇੱਕ ਸੌ ਚੁਹੱਤਰ ਉਨਾਹਠ ਸੱਤ ਸੌ ਸੱਤ ਤੇ। ਬਾਕੀ ਰਿਟੇਲ ਦਾ ਪ੍ਰਾਈਸ ਹੈ ਜਿਹੜਾ ਆਪਾਂ ਤੁਹਾਨੂੰ ਦੱਸ ਹੀ ਦਿੰਨੇ ਆ। ਜਿੰਨੇ ਵੀ ਆਪਣੇ ਸੂਟ ਹੁੰਦੇ ਨੇ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ, ਆਪਣੇ ਪੱਕੇ ਰੰਗਾਂ ਵਾਲੇ ਸੂਟ ਹੁੰਦੇ ਆ ਜੀ। ਰੰਗ ਦੇ ਵਿੱਚ ਕੋਈ ਸ਼ਿਕਾਇਤ ਨਹੀਂ ਹੈਗੀ ਕਿ ਰੰਗ ਜਾਊਗਾ ਕਿਸੇ ਸੂਟ ਦਾ, ਬਿਲਕੁਲ ਵੀ ਨਹੀਂ ਜਾਂਦਾ ਜੀ। ਵਰਕ ਵੀ ਪੂਰੀ ਫਿਨਿਸ਼ਿੰਗ ਨਾਲ ਕਰਿਆ ਹੋਇਆ ਹੁੰਦਾ ਜੀ। ਹਾਂਜੀ, ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ। ਧੰਨਵਾਦ।